ਸਾਡੇ ਨਾਲ ਸਟੇ ਕੋਪਰੇਟ ਡੇ ਜਿਹੜੀ ਇਹ ਬੜੀ ਪੁਰਾਣੀ ਜਿਹੜੀ ਪੰਜ ਇੰਡੀਅਨ ਗਵਰਨਮੈਂਟ ਜੋ ਐਟਮੋਸਫੇਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ ਚ ਇਹ ਪੰਜਾਬ ਕਲੇ ਦੀ ਮੰਗ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ ਔਰ ਇਹ ਇਸਕੇ ਇਹ ਜੋ ਉੱਪਰ ਸਾਨੂੰ ਪ੍ਰਾਈਵੇਟ ਬਿਲ ਪ੍ਰਾਈਵੇਟ ਬਿਲ ਦੀ ਨਾਲ ਨਾਲ ਸਾਨੂੰ ਪੂਰੀ اپੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹ ਦੇ ਬਾਰੇ ਉਹਦੇ ਪਾਰਲੀਮੈਂਟ ਕੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਉੱਥੇ ਬਾਰਡਰ ਤੇ ਬੈਠੇ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਚੀੜੀਆਂ ਚੀਜ਼ਾਂ ਨੇ ਉਹਨਾਂ ਕਰੋ ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੀ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਦਾ ਉੱਥੇ ਕੀਤਾ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੇ ਉਹ ਕਰਨਾ ਇਹ ਬਹੁਤ ਵੱਡੀ ਮੇ ਰੱਖਿਆ ਲੈ ਕੇ ਚੜਾਉਣ ਵਾਲੀ ਗੱਲ ਆ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿਸਾਨ ਨੂੰ ਅਸੀਂ ਆਂਦਾ ਤਾਂ ਕਿੰਨੇ ਤੂੰ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ ਰਾਸ਼ਟਰਪਤੀ ਮੈਡਲ ਲਈ ਉਤਨ ਰਿਕਮੈਂਡ ਕਰਦੇ ਇਹ ਬਹੁਤ ਗਲਤ ਗੱਲ ਹੈ ਇਹਦੇ ਤੇ ਵੀ ਪਾਰਲੀਮੈਂਟ ਦੀ ਗੱਲ ਕੀਤੀ ਜਾਏਗੀ ਟਿਕੋ ਕੋਈ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੇਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ ਇਹ ਪੰਜਾਬ ਕਲੇ ਦੀ ਮੰਗ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ ਔਰ ਇਹ ਇਸਕੇ ਇਹ ਜੋ ਉੱਪਰ ਸਾਨੂੰ ਪ੍ਰਾਈਵੇਟ ਬਿੱਲ ਪ੍ਰਾਈਵੇਟ ਬਿੱਲ ਦੇ ਨਾਲ ਨਾਲ ਸਾਨੂੰ ਪੂਰੀ اپੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹ ਦੇ ਬਾਰੇ ਉਹਦੇ ਪਾਰਲੀਮੈਂਟ ਕੋਲਣਾ ਪਏਗਾ। ਉਹ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਐ ਉੱਥੇ ਬਾਰਡਰ ਤੇ ਬੈਠੇ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰੋ ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੀ ਆਦਮੀਆਂ ਨੇ ਉੱਥੇ ਮੇਂ ਖਨੋਰੀ ਬਾਰਡਰ ਤੇ ਉੱਥੇ ਕੀਤਾ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈਂ ਉਹ ਕਰਨਾ ਇਹ ਬਹੁਤ ਵੱਡੀ ਮੇਰੇ ਖਿਆਲ ਲਾ ਕੇ ਚੜਾਉਣ ਵਾਲੀ ਗੱਲ ਆ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿ ਕਿਸਾਨ ਨੂੰ ਅਸੀਂ ਆਂਦਾ ਤਾਂ ਕਿੰਨੇ ਤੂੰ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ ਰਾਸ਼ਟਰਪਤੀ ਮੈਡਲ ਲਈ ਰਿਕਮੈਂਡ ਕਰਦੇ ਇਹ ਬਹੁਤ ਗਲਤ ਗੱਲ ਹੈ ਇਹਦੇ ਤੇ ਵੀ ਪਾਰਲੀਮੈਂਟ ਦੀ ਗੱਲ ਕੀਤੀ ਜਾਏਗੀ ਤੁਹਾਡਾ ਸੇਕ ਕੋਈ ਡੇੜੀ ਜਿਹੜੀ ਇਹ ਬੜੀ ਪੁਰਾਣੀ ਇਹ ਜਿਹੜੀ ਇੰਡੀਅਨ ਗਵਰਨਮੈਂਟ ਨੇ ਜੋ ਐਟਮੋਸਫੇਅਰ ਕ੍ਰੀਏਟ ਕਰ ਦਿੱਤਾ ਹਿੰਦੁਸਤਾਨ 'ਚ ਇਹ ਪੰਜਾਬ ਕਲੇ ਦੀ ਮੰਗ ਨਹੀਂ ਇਹ ਪੂਰੇ ਹਿੰਦੁਸਤਾਨ ਦੀ ਮੰਗ ਹੈ ਔਰ ਇਹ ਇਸਕੇ ਇਹ ਜੋ ਉੱਪਰ ਸਾਨੂੰ ਪ੍ਰਾਈਵੇਟ ਬਿਲ ਪ੍ਰਾਈਵੇਟ ਬਿਲ ਦੀ ਨਾਲ-ਨਾਲ ਸਾਨੂੰ ਪੂਰੀ اپੋਜੀਸ਼ਨ ਨੂੰ ਇਕੱਠਿਆਂ ਹੋ ਕੇ ਇਹ ਦੇ ਬਾਰੇ ਉਹਦੇ ਪਾਰਲੀਮੈਂਟ ਕੋਲਣਾ ਪਏਗਾ ਔਰ ਦੱਸਣਾ ਪਏਗਾ ਕਿ ਜਿਹੜੇ ਕਿਸਾਨ ਐ ਉੱਥੇ ਬਾਰਡਰ ਤੇ ਬੈਠੇ ਨੇ ਪੂਰੇ ਹਿੰਦੁਸਤਾਨ ਦੇ ਕਿਸਾਨ ਇਧਰ ਦੇਖ ਰਹੇ ਨੇ ਕਿ ਸਾਡੀ ਜਿਹੜੀ ਐਮਐਸਪੀ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹਨਾਂ ਕਰੋ ਪਰ ਅੱਜ ਜਿਹੜੀ ਨਵੀਂ ਗੱਲ ਆਈ ਹੈ ਕਿ ਸਭ ਤੋਂ ਖਤਰਨਾਕ ਗੱਲ ਹੈ ਕਿ ਜਿਹੜੇ ਆਦਮੀਆਂ ਨੇ ਉੱਥੇ ਖਨੌਰੀ ਬਾਰਡਰ ਦਾ ਉੱਥੇ ਕੀਤਾ ਉਹਨਾਂ ਹੀ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਲਈ ਮੈ ਉਹ ਕਰਨਾ ਇਹ ਬਹੁਤ ਠੋਡੀ ਮੇਰੇ ਖਿਆਲ ਆ ਕਿ ਚੜਾਉਣ ਵਾਲੀ ਗੱਲ ਆ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਕਿ ਕਿਸਾਨ ਨੂੰ ਅਸੀਂ ਆਂਦਾ ਤਾਂ ਕਿੰਨੇ ਤੂੰ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਨੂੰ ਅਸੀਂ ਪ੍ਰੈਜ਼ੀਡੈਂਟ ਅਵਾਰਡ ਲਈ ਰਾਸ਼ਟਰਪਤੀ ਮੈਡਲ ਲਈ ਉਤਨ ਰਿਕਮੈਂਡ ਕਰਦੇ ਇਹ ਬਹੁਤ ਗਲਤ ਗੱਲ ਹੈ ਇਹਦੇ ਤੇ ਵੀ ਪਾਰਲੀਮੈਂਟ ਦੀ ਗੱਲ ਕੀਤੀ ਜਾਏ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X اور WhatsApp چینل پر